ਸਾਧ ਸੰਗਤ ਜੀ, Bhai veer singh ਜੀ ਨੇ ਦੱਸਿਆ ਹੈ ਕਿ ਜੇ ਤੁਸੀਂ ਪਰਮਾਤਮਾ ਕੋਲੋਂ ਮੰਗਣਾ ਹੈ ਤੇ ਉਹ ਕੀ ਮੰਗਣਾ ਹੈ ਤੇ ਕੀ ਨਹੀਂ ਮੰਗਣਾ ਹੈ। ਉਹ ਕਹਿ ਰਹੇ ਹਨ, ਮੰਗ ਹੀ ਮਾਇਆ ਵਿੱਚ ਲਪਟਣਾ ਹੈ। ਮੰਗਣੇ ਵਾਲਾ ਮੂਰਖ ਹੈ, ਕਿਉਂਕਿ ਦੇਣੇ ਵਾਲਾ ਸੁਜਾਨ ਹੈ। ਉਹ ਆਪੇ ਦੇ ਰਿਹਾ ਹੈ ਜੋ ਉਸਨੇ ਦੇਣਾ ਸੀ, ਇੱਕੋ ਵਾਰ ਦੇ ਛੱਡਿਆ। ਸੋ ਹੇ ਮਨ ਮੂਰਖ, ਕਿਸ ਵਾਸਤੇ ਪੁਕਾਰ ਕਰਦਾ ਹੈ? ਜੇ ਕੋਈ ਮੰਗ ਮੰਗਣੀ ਵੀ ਹੈ ਤਾਂ ਇੱਕੋ ਨਾਮ ਦੀ ਮੰਗ ਮੰਗ, ਤਾਂ ਜੋ ਤੇਰਾ ਜੀਵਨ ਸਫਲ ਹੋ ਸਕੇ। ਤੇ ਗੁਰਬਾਣੀ ਦਾ ਸ਼ਬਦ ਹੈ ਜੀ, ਇਹ ਸੰਸਾਰ ਤੇ ਤਬ ਹੀ ਛੂਟੋ ਜੋ ਮਾਇਆ ਨਹਿ ਲਪਟਾਓ। ਤਾਂ ਭਾਈ ਸਾਹਿਬ bhai veer singh ਜੀ ਨੇ ਸਪਸ਼ਟ ਕਰ ਦਿੱਤਾ ਹੈ ਗੁਰਬਾਣੀ ਦੇ ਸ਼ਬਦਾਂ ਤੋਂ ਕਿ ਜੇ ਮੰਗਣਾ ਹੀ ਹੈ ਤਾਂ ਸਿਰਫ ਤੇ ਸਿਰਫ ਉਸ ਪਰਮਾਤਮਾ ਦਾ ਨਾਮ ਹੀ ਮੰਗੋ, ਬਾਕੀ ਮੰਗਣਾ ਮੂਰਖਪਣਾ ਹੈ। ਤਾਂ ਸਾਧ ਸੰਗਤ ਜੀ, ਕੇਵਲ ਤੇ ਕੇਵਲ ਸਿਰਫ ਇੱਕ ਪਰਮਾਤਮਾ ਦਾ ਨਾਮ ਮੰਗੋ ਤਾਂ ਜੋ ਸੰਤੋਖ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।